ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ। ਅਗਰ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਕੇ ਜਾਣਾ, ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ, ਤੁਸੀਂ ਸੋਹਣੇ ਸੋਹਣੇ ਸੂਟ ਸਭ ਤੋਂ ਪਹਿਲਾਂ ਵੇਖ ਸਕੋ। ਅੱਜ ਵਾਲੇ ਸੂਟ ਆਪਣੇ ਜਿਹੜੇ ਰਹਿਣ ਵਾਲੇ ਨੇ, ਖਾਦੀ ਕੋਟਨ ਸੂਟ ਰਹਿਣ ਵਰਕ ਕੀਤੇ ਹੋਏ ਨੇਗੇ, ਜੋ ਕਿ ਆਪਾਂ ਨੇ ਮਸ਼ੀਨ ਵਰਕ ਦਾ ਸੂਟ ਰੈਡੀ ਕੀਤੇ ਨੇ। ਤੁਸੀਂ ਇਹਨਾਂ ਨੂੰ ਹਰ ਤਰ੍ਹਾਂ ਦੇ ਫੈਬਰਿਕ ਤੇ ਰੈਡੀ ਕਰਵਾ ਸਕਦੇ ਹੋ, ਹਰ ਤਰ੍ਹਾਂ ਦਾ ਵਰਕ ਕਰਵਾ ਸਕਦੇ ਹੋ। ਤੁਸੀਂ ਹੈਂਡ ਵਰਕ, ਮਸ਼ੀਨ ਵਰਕ, ਕੋਈ ਵੀ ਤਰ੍ਹਾਂ ਦਾ ਵਰਕ ਕਰਵਾ ਸਕਦੇ ਹੋ। ਆਪਣੇ ਕੋਲ ਹਰ ਤਰ੍ਹਾਂ ਦਾ ਫੈਬਰਿਕ ਹੈ। ਜਿਹੜੇ ਆਪਣੇ ਸੂਟ ਬਣੇ ਹੋਏ ਨੇ, ਖਾਦੀ ਕਾਟਨ ਦੇ ਸੂਟ ਬਣੇ ਹੋਏ ਨੇ। ਏਕੇ ਟੈਕਸ ਦੀ ਖਾਦੀ ਕਾਟਨ ਹੈ, ਬਹੁਤ ਸੋਹਣੀ ਕਾਟਨ ਹੈ। ਇਸ ਤਰ੍ਹਾਂ ਦਾ ਇਹਦਾ ਵਰਕ ਬਣਿਆ ਹੋਇਆ, ਉੱਪਰ ਨੂੰ ਇਹਦੇ ਬੇਲਾਂ ਬਣੀਆਂ ਨੇਗੇ, ਬਹੁਤ ਸੋਹਣਾ ਸਿੰਗਲ ਟਾਂਕੇ ਦਾ ਕੰਮ ਹੋਇਆ ਹੈਗਾ। ਇਸ ਤਰ੍ਹਾਂ ਦਾ ਇਹਦਾ ਸੇਮ ਸਟਿਚਿੰਗ ਰਹੂਗੀ ਸੂਟ ਦੀ। ਸੂਟ ਬਣਨਾ ਹੈਗਾ, ਬਹੁਤ ਸੋਹਣਾ ਸੂਟ ਬਣੂਗਾ। ਇਹ ਸੇਮ ਇਹਦੇ ਬਾਜੂ ਤੇ ਵਰਕ ਹੋਊਗਾ। ਇਸ ਤਰ੍ਹਾਂ ਇਹਦੇ ਨਾਲ ਫਲਾਵਰ ਬਣੇ ਹੋਏ ਨੇਗੇ। ਤੁਸੀਂ ਇਹਦੇ ਨਾਲ ਟਾਈ ਐਂਡ ਡਾਈ ਦਾ ਦੁਪੱਟਾ ਰੈਡੀ ਕਰ ਸਕਦੇ ਹੋਗੇ, ਬਹੁਤ ਸੋਹਣਾ ਸੂਟ ਬਣੂਗਾ। ਇਹਦੇ ਇਸ ਤਰ੍ਹਾਂ ਸਲੀਵ ਤੇ ਵਰਕ ਹੋਇਆ ਹੋਇਆ, ਬਹੁਤ ਸੋਹਣਾ ਡਿਜ਼ਾਈਨ ਹੈ। ਤੁਸੀਂ ਇਹਦਾ ਸਕਰੀਨਸ਼ਾਟ ਲੈ ਕੇ ਸਾਨੂੰ WhatsApp ਤੇ ਮੈਸੇਜ ਕਰ ਸਕਦੇ ਹੋ, ਅਗਰ ਤੁਸੀਂ ਇਨ ਸੂਟ ਨੂੰ ਕਿਸੇ ਵੀ ਫੈਬਰਿਕ ਤੇ ਰੈਡੀ ਕਰਵਾ ਸਕਦੇ ਹੋ। ਦੂਸਰਾ ਡਿਜ਼ਾਈਨ ਆਪਣਾ ਇਹ ਰੈਡੀ ਹੋਇਆ ਹੋਇਆ, ਇਹ ਵੀ ਆਪਣਾ ਖਾਦੀ ਕਾਟਨ ਤੇ ਰੈਡੀ ਹੋਇਆ ਹੋਇਆ। ਫੁੱਲ ਹੈਵੀ ਸੂਟ ਬਣਿਆ ਹੋਇਆ ਇਹ। ਇਸ ਤਰ੍ਹਾਂ ਇਹਦਾ ਨੈਕ ਦਾ ਕੰਮ ਹੋਇਆ ਹੋਇਆ, ਇਹ ਨੀਚੇ ਨੇ ਇਹਦੀਆਂ ਕਲੀਆਂ ਬਣੀਆਂ ਨੇਗੀਆਂ ਬਹੁਤ ਸੋਹਣੀਆਂ। ਇਹ ਇਹਦੇ ਸਲੀਵਸ ਦਾ ਵਰਕ ਹੈ ਇਸ ਤਰ੍ਹਾਂ। ਇਹਦੇ ਇਸ ਤਰ੍ਹਾਂ ਹੀ ਬੈਕ ਤੇ ਵਰਕ ਬਣਿਆ ਹੋਇਆ ਬਹੁਤ ਸੋਹਣਾ। ਬੈਕ ਦਾ ਵਰਕ, ਇਹ ਅੱਗੇ ਫਰੰਟ ਦਾ ਵਰਕ ਹੈ। ਸੇਮ ਹੀ ਇਹਦੇ ਇਸ ਤਰ੍ਹਾਂ ਪੌਂਚਿਆਂ ਦਾ ਵਰਕ ਹੋਊਗਾ। ਇਹਦੇ ਪੌਂਚਿਆਂ ਤੇ ਵਰਕ ਹੋਇਆ ਹੋਇਆ। ਬਹੁਤ ਸੋਹਣਾ ਸੂਟ ਬਣਿਆ। ਇਹਨੂੰ ਤੁਸੀਂ ਕਿਸੇ ਵੀ ਕਲਰ ਤੇ, ਕਿਸੇ ਵੀ ਫੈਬਰਿਕ ਤੇ ਰੈਡੀ ਕਰਵਾ ਸਕਦੇ ਹੋ। ਦੂਸਰੇ ਸੂਟ ਆਪਣੇ ਸੇਮ ਪਿਛਲੀ ਤਰ੍ਹਾਂ ਦੇ ਸਲਵਾਰ ਵਰਕ ਵਾਲੇ ਸੂਟ ਨੇਗੇ। ਇਹਦੇ ਕੀ ਬਾਟਮ ਤੇ ਵਰਕ ਹੋਏ ਹੋਏ ਨੇ। ਪਹਿਲਾ ਡਿਜ਼ਾਈਨ ਆਪਣਾ ਵਾਈਟ ਬਾਟਮ ਨਾਲ ਇਹਦਾ ਵਰਕ ਰਹੂਗਾ, ਇਹਦੀ ਸ਼ਰਟ ਰਹੂਗੀ। ਬਹੁਤ ਸੋਹਣਾ ਸੂਟ ਹੈ। ਤੁਸੀਂ ਇਹਨਾਂ ਨੂੰ ਲੈਸਿਸ ਵਗੈਰਾ ਲਾ ਕੇ ਬਹੁਤ ਸੋਹਣਾ ਸੂਟ ਤਿਆਰ ਕਰ ਸਕਦੇ ਹੋ। ਦੂਸਰਾ ਡਿਜ਼ਾਈਨ ਆਪਣਾ ਇਹ ਹੈ। ਇਸ ਤਰ੍ਹਾਂ ਬਾਟਮ ਤੇ ਵਰਕ ਰਹੂਗਾ। ਸੇਮ ਥ੍ਰੈਡ ਲਾ ਕੇ ਇਹਦਾ ਆਪਾਂ ਸ਼ਰਟ ਵਾਲਾ ਸੂਟ ਤਿਆਰ ਕੀਤਾ ਹੈ। ਤੀਸਰਾ ਕਲਰ ਇਹਦੇ 'ਚ ਬਲੈਕ ਕਲਰ ਹੈ। ਇਹ ਪੀਸ ਬਹੁਤ ਸੋਹਣਾ ਬਣਿਆ। ਇਸ ਤਰ੍ਹਾਂ ਇਹਦੇ ਬਾਟਮ ਤੇ ਵਰਕ ਹੈ, ਇਹਦੇ ਨਾਲ ਸ਼ਰਟ ਹੈ।
ਅਗਰ ਇਹ ਵਾਲੇ ਸੂਟ ਆਪਣੇ ਪ੍ਰਿੰਟ ਨੇ, ਇਸ ਤਰ੍ਹਾਂ ਤੁਸੀਂ ਆਲ ਓਵਰ ਵੀ ਲੈ ਸਕਦੇ ਹੋ, ਇਹਦੇ ਨਾਲ ਮੈਚਿੰਗ ਵੀ ਕਰ ਸਕਦੇ ਹੋ। ਇਸ ਤਰ੍ਹਾਂ ਬਹੁਤ ਸੋਹਣਾ ਸੂਟ ਰੈਡੀ ਹੋਏਗਾ। ਲੈਸਿਸ ਵਗੈਰਾ ਲਾ ਕੇ ਤੁਸੀਂ ਇਹਨੂੰ ਰੈਡੀ ਕਰ ਸਕਦੇ ਹੋ। ਇਹ ਵੀ ਇਸ ਤਰ੍ਹਾਂ ਹੀ ਮੈਚਿੰਗ ਹੈ। ਇਹ ਵੀ ਪ੍ਰਿੰਟ ਬਹੁਤ ਸੋਹਣਾ ਹੈਗਾ। ਅਗਰ ਸੂਟ ਵਧੀਆ ਲੱਗਦਾ, ਤੁਸੀਂ ਨਾਲ ਨਾਲ ਸਕਰੀਨਸ਼ਾਟ ਲੈ ਕੇ ਸਾਨੂੰ ਮੈਸੇਜ ਕਰ ਸਕਦੇ ਹੋ। ਇਹ ਆਪਣੇ ਸੂਟ ਨੇ ਆਲ ਓਵਰ, ਇਹਨਾਂ ਦੀ ਵੀ ਤੁਸੀਂ ਮੈਚਿੰਗ ਚੁਆਇਸ ਕਰ ਸਕਦੇ ਹੋ। ਬਹੁਤ ਸੋਹਣੇ ਪ੍ਰਿੰਟ ਨੇ ਇਹ ਵੀ। ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਨਾ ਜੀ। ਧੰਨਵਾਦ।